ਨਜ਼ਰ is real. ਸੋ ਬਾਕੀ ਸਕੂਲੇ ਚੱਲ, ਬੇਬੀ ਵਲੋਗ ਲਾਈ ਆ। ਸੋ ਗਾਇਸ, ਸੋ ਆਪਾਂ ਕਰਦੇ ਆਂ ਵਲੋਗ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਮੰਮਾ ਕੱਪੜੇ ਧੋਂਦੇ ਪਏ ਆ। ਆਹ ਦੇਖੋ ਸਾਡੇ ਕੱਪੜਿਆਂ ਦਾ ਢੇਰ। ਇੱਧਰ ਕੱਪੜੇ ਜਿਹੜੇ ਧੋਤੇ ਹੋਏ ਆ। ਸੋ ਇੱਧਰ ਹੋਏ ਚਾਦਰ ਵਗੈਰਾ ਧੋ ਹੁੰਦੀ ਪਈ ਆ। ਆ ਵੀ, ਆ ਵੀ, ਆ ਵੀ ਦਾਦੀ।
ਚੱਲ ਉਹ ਤਾਂ ਮੰਨ ਲਿਆ ਵੀ ਕੱਪੜੇ ਹਜੇ ਧੋ ਰਹੇ ਹੋ, ਵੀ ਚੱਲ ਧੋਣ ਵਾਲੇ ਆ, ਨਹੀਂ ਤੇ ਜਿਹੜੇ ਧੋਤੇ ਪਏ ਵੇ ਆ, ਉਹ ਤਾਂ ਬੰਦਾ ਤਹਿ ਮਾਰ ਕੇ ਰੱਖ ਸਕਦਾ, ਕਿ ਤੁਸੀਂ ਉਹ ਵੀ ਨਹੀਂ ਕਰ ਸਕਦੇ ਗੇ? ਇੰਨੇ ਤੁਹਾਡੇ ਹੱਥ ਟੁੱਟੇ ਵੇ ਆ, ਇੰਨੇ ਤੁਸੀਂ ਬਿਜ਼ੀ ਰਹਿੰਦੇ ਆ ਵੀ ਤੁਹਾਡੇ ਕੋਲ ਲੀੜੇ ਤਹਿ ਮਾਰਨ ਦਾ ਵੀ ਟਾਈਮ ਹੈ ਨਹੀਂ ਗਾ। ਲੀੜੇ ਐਂ ਖਿਲਾਰੇ ਜਿਵੇਂ ਰੂੜੀ ਤੇ ਸਿੱਟਣੇ ਹੁੰਦੇ ਆ ਜਾਂ ਰੂੜੀ ਤੋਂ ਚੱਕ ਕੇ ਲਿਆਂਦੇ ਹੁੰਦੇ ਆ।
ਬਿਕਰਮ ਦੀ ਵੇਟ ਕਰਦੇ ਪਏ ਆ। ਸੋ ਕਿਉਂਕਿ ਬਹੁਤ ਹੀ ਜ਼ਿਆਦਾ ਕੰਮ ਆ, ਬਹੁਤ ਹੀ ਜ਼ਿਆਦਾ ਬਿਜ਼ੀ, ਕਿਉਂਕਿ ਘਰ ਦੇ ਵਿੱਚ ਜ਼ਿਆਦਾ ਬਿਜ਼ੀ ਹੋ ਗਏ ਆ, ਇਸ ਕਰਕੇ ਬਹੁਤ ਹੀ ਮਤਲਬ ਲੇਟ ਲੇਟ ਘਰ ਆਉਂਦੇ ਆ। ਰੋਟੀ ਵਿਚਾਰੇ ਤੋਂ ਟਾਈਮ ਦੇ ਨਾਲ ਨਹੀਂ ਖਾ ਹੁੰਦੀ ਹੈਗੀ। ਮਤਲਬ ਕਹਿ ਲਓ ਵੀ ਇਕੱਲੇ ਦੇ ਸਿਰ ਤੇ ਆ ਸਾਰਾ ਕੁਝ, ਹਨਾ? ਤਾਂ ਉਹ
ਬਿਕਰਮ ਤਾਂ ਵਿਚਾਰਾ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ, ਉਹਨੂੰ ਰੋਟੀ ਖਾਣ ਦਾ ਟਾਈਮ ਨਹੀਂ ਮਿਲਦਾ, ਹੱਗਣ ਮੂਤਣ ਦਾ ਟਾਈਮ ਨਹੀਂ ਮਿਲਦਾ, ਵਿਚਾਰਾ ਇੰਨਾ ਬਿਜ਼ੀ ਹੋ ਗਿਆ ਵਾ। ਇਹ ਵੱਖਰਾ ਕੋਈ ਘਰ ਪਾਉਣ ਲੱਗਾ ਵਾ ਜਿਹੜਾ ਇੰਨਾ ਬਿਜ਼ੀ ਹੋ ਗਿਆ ਵਿਚਾਰਾ? ਇੱਕ ਵਿਚਾਰੇ ਨੇ ਘਰ ਵੀ ਵੇਖਣਾ ਵੀ ਘਰ ਬਣਾਉਣਾ, ਫਿਰ ਉਹਨੇ ਵਲੌਗ ਵੀ ਦੇਖਣਾ ਵੀ ਵਲੌਗ ਬਣ ਗਿਆ ਕਿ ਨਹੀਂ। ਜੇ ਨਹੀਂ 20-25 ਮਿੰਟਾਂ ਦਾ ਬਣਿਆ ਤਾਂ ਫਿਰ ਉਹਨੇ ਵਲੌਗ ਪੂਰਾ ਵੀ ਕਰਨਾ, ਫਿਰ ਇਹਨਾਂ ਨੇ ਐਡੀਟਿੰਗ ਵੀ ਕਰਨੀ ਆ ਵਲੌਗ ਦੀ ਵੀ, ਵਧੀਆ ਵਧੀਆ ਇਫੈਕਟ ਵਿੱਚ ਪਾਉਣੇ ਆ, ਐਨੀਮੇਸ਼ਨਸ ਲਾਉਣੇ ਆ, ਪੂਰੀ HD vlogging ਕਰਨੀ ਇਹਨਾਂ ਨੇ। HD vlogging ਕਰਕੇ ਨਾ ਫਿਰ ਅਪਲੋਡ ਕਰਨੀ ਹੈ। ਇੰਨਾ ਵਿਚਾਰਾ ਬਿਜ਼ੀ ਬੰਦਾ ਵਾ। ਫਿਰ ਦੋ ਨਿਆਣੇ ਆ ਵਿਚਾਰੇ ਦੇ, ਉਹ ਵੀ ਇਸੇ ਨੇ ਹੀ ਸਾਂਭਣੇ ਹੁੰਦੇ ਆ, ਕਿਹੜਾ ਕੋਈ ਹੋਰ ਸਾਂਭਦਾ ਹੈਗਾ? ਕਿੱਧਰ ਕਿੱਧਰ ਨੂੰ ਹੋਵੇ ਵਿਚਾਰਾ, ਬਾਹਲਾ ਬਿਜ਼ੀ ਹੋ ਗਿਆ, ਬਿਜ਼ੀ ਹੋ ਗਿਆ, ਬਿਜ਼ੀ ਹੋ ਗਿਆ। ਭਾਈ, ਸਾਰੀ ਦੁਨੀਆ ਘਰ ਪਾਉਂਦੀ ਹੈ, ਠੀਕ ਆ, ਇੰਨਾ ਤਾਂ ਕੋਈ ਰੋਣਾ ਨਹੀਂ ਰੋਂਦਾ ਗਾ ਜਿੰਨਾ ਇਹ ਟੱਬਰ ਰੋਂਦਾ ਨਾ। ਜੇ ਜਵਾਕ ਹੋਣ ਵਾਲਾ ਸੀਗਾ, ਹਾਏ ਡਾਕਟਰਾਂ ਨੇ ਮੇਰੇ ਗੇੜੇ ਲਵਾਤੇ, 36 ਗੇੜੇ ਪੌੜੀਆਂ ਤੋਂ ਥੱਲੇ ਉਤਰਿਆ ਮੈਂ, 36 ਗੇੜੇ ਤਾਂਹ ਚੜ੍ਹਿਆ ਮੈਂ, ਹੈਂ, ਹਾਏ ਮੇਰੇ ਡਾਕਟਰਾਂ ਨੇ ਗੇੜੇ ਲਵਾਤੇ, ਹਾਏ ਜਵਾਕ ਦੀ ਦਵਾਈ ਇੰਨੀ ਮਹਿੰਗੀ ਹੈ, ਸੁਬਾਹ ਤਾਂ ਮੈਂ ਲਿਫਾਫਾ ਭਰ ਕੇ ਦਵਾਈਆਂ ਦਾ ਦੇ ਕੇ ਆਇਆ, ਹੁਣ ਫੇਰ ਦਵਾਈਆਂ ਮੰਗਾ ਲਈਆਂ, ਜਵਾਕ ਇੰਨੀ ਦਵਾਈ ਖਾ ਲੈਂਦਾ? ਹੁਣ ਹਾਏ ਘਰ ਪਾਉਣਾ ਸੀ। ਬਿਕਰਮ ਤਾਂ ਬਾਹਲਾ ਬਿਜ਼ੀ ਹੋਇਆ ਪਿਆ, ਉਹਨੂੰ ਤਾਂ ਹੱਗਣ ਮੂਤਣ ਦਾ ਟਾਈਮ ਨਹੀਂ ਮਿਲਦਾ, ਵਿੱਚੇ ਕਰੀ ਜਾਂਦਾ, ਉਹ ਤਾਂ ਬਾਹਲਾ ਬਿਜ਼ੀ ਹੋ ਗਿਆ ਉਹ।
ਗੱਡੀ ਉੱਤੇ ਬੈਠ ਗਿਆ।
ਕੀ ਹੋਇਆ?
ਲਓ ਜੀ, ਆ ਗਿਆ ਬਿਕਰਮ ਵਿਹਲਾ ਹੋ ਕੇ। ਮਸਾਂ ਵਿਚਾਰੇ ਨੂੰ 2 ਮਿੰਟ ਮਿਲੇ ਆ ਹੱਗਣ ਮੂਤਣ ਵਾਸਤੇ। ਉਹ ਵੀ ਮੁੰਡਾ ਕਹਿੰਦਾ, ਮੈਨੂੰ ਚੱਕ ਲੈ, ਤੂੰ ਰਹਿਣ ਦੇ ਹੱਗਣ ਮੂਤਣ ਨੂੰ, ਮੈਨੂੰ ਚੱਕ ਲੈ, ਮੈਨੂੰ 2 ਮਿੰਟ ਖੜਾ ਲੈ। ਉਹ ਵੀ 2 ਮਿੰਟ ਦੇ ਐਂ ਵੇਸਟ ਹੋ ਜਾਣੇ ਵਿਚਾਰੇ ਦੇ।
ਜੀ, ਅਸੀਂ ਚੱਲੇ ਆ ਹੁਣ ਪਲਾਟ ਦੇ ਵਿੱਚ। ਪਲਾਟ ਦੇ ਵਿੱਚ ਅਸੀਂ ਚੱਲੇ ਆ ਤੇ ਸਾਡੇ ਸਨਵੀਰ ਨੇ ਦੁੱਧ ਕੱਢ ਦਿੱਤਾ ਤੇ ਉਹਨਾਂ ਨੇ ਆਵਾਜ਼ਾਂ, ਉਹਨਾਂ ਨੂੰ ਕਹ ਕਾਕੇ ਨੇ ਦੁੱਧ ਕੱਢ ਦਿੱਤਾ। ਮਨਵੀਰ, ਪਾਪਾ ਨੂੰ ਕਹਿ ਦੋ ਤੂੰ ਕਿ ਸਨਵੀਰ ਨੇ ਦੁੱਧ ਕੱਢਤਾ।
ਕੀ ਕਿਹਾ ਸੀ ਭਾਬੀ ਜੀ?
ਤੂੰ ਕਿ ਪਾਪਾ ਨੇ ਦੁੱਧ, ਸਨਵੀਰ ਨੇ।
ਨਹੀਂ, ਜਵਾਕ ਨੇ ਤਾਂ ਕੱਢਣਾ ਹੀ ਸੀਗਾ ਦੁੱਧ, ਉਹਨੂੰ ਦੁੱਧ ਪਿਆ ਕੇ ਡਕਾਰ ਨਹੀਂ ਦਵਾਈ ਹੋਣੀ। ਤੇ ਜਵਾਕ ਦੇ ਪਿਓ ਨੇ ਵੀ ਦੁੱਧ ਕੱਢਤਾ, ਕੀ ਗੱਲ, ਉਹਨੂੰ ਵੀ ਨਿੱਪਲ ਦੇ ਨਾਲ ਦੁੱਧ ਪਿਆਇਆ ਸੀਗਾ?
ਜੀ, ਅਸੀਂ ਆ ਚੁੱਕੇ ਹਾਂ ਜੀ। ਸੋ ਹੁਣ ਆਪਾਂ ਚੱਲੇ ਆ। ਕੀ ਨਾ, ਇਹ ਕੀ ਕਰਦਾ ਰਹਿੰਦਾ ਹੈ? ਚਲੋ।
ਸਾਨੂੰ ਬੱਚਿਆਂ ਦੀ ਕੋਈ ਫਿਕਰ ਨਹੀਂ, ਬੱਚਿਆਂ ਨੂੰ ਸੰਭਾਲਣ ਵਾਸਤੇ ਦਾਈ ਰੱਖੀ ਵੀ ਹੈ। ਦਾਦੀ ਹੈਗੀ ਹੈ ਨਾ ਜਿਹੜੀ, ਉਹ ਇੱਕ ਹਿਸਾਬ ਦੀ ਦਾਈ ਆ, ਕੇਅਰ ਟੇਕਰ ਹੀ ਆ ਉਹ ਬੱਚਿਆਂ ਦੀ ਬਸ। ਉਹ ਹੈਗੀ ਆ, ਸਾਨੂੰ ਕੋਈ ਫਿਕਰ ਨਹੀਂ ਗੀ। ਅਸੀਂ ਆਪਦਾ ਵਲੌਗ ਬਣਾਵਾਂਗੇ, ਘੁੰਮਾਂਗੇ ਫਿਰਾਂਗੇ ਤੇ ਮੈਂ ਵਧੀਆ ਵਧੀਆ ਨਾ ਇਹ ਮੂੰਹ ਤੇ ਚੰਗੀ ਤਰ੍ਹਾਂ ਮੇਕਅਪ ਸ਼ੇਕਅਪ ਕਰਕੇ, ਪਾਊਡਰ ਵਗੈਰਾ ਥੱਪ ਕੇ ਤੇ ਫੇਰ ਜਾਇਆ ਕਰੂੰਗੀ ਮੈਂ, ਐਂ ਲਾਲ ਗੂੜ੍ਹੀ ਲਿਪਸਟਿਕ ਲਾ ਕੇ, ਕਿਉਂਕਿ ਇਹਨਾਂ ਲਈ ਤਾਂ ਇਹੀ ਜ਼ਰੂਰੀ ਹੈ, ਜਵਾਕ ਥੋੜ੍ਹਾ ਜ਼ਰੂਰੀ ਹੈ।
ਇੱਥੇ ਸ਼ੌਂਕੀ ਭਾਜੀ ਬੈਠਾ ਨੇ, ਇਸ ਕਰਕੇ। ਪਿੱਛੇ ਨੂੰ ਜਾ ਰਹੀ ਆ, ਬਹਿ ਨਹੀਂ ਹੁੰਦਾ। ਚਲੋ ਜੀ, ਅਸੀਂ ਚੱਲੇ ਹਾਂ ਜੀ ਹੁਣ ਆਪਣੇ ਪਲਾਟ 'ਚ। ਐਡ ਗਿਆ ਨਾ, ਸ਼ੌਂਕੀ ਭਾਈ ਨਹੀਂ ਬੈਠਾ, ਮੈਨੂੰ ਵੀ ਆਦਤ ਪੈ ਗਈ।
ਨਹੀਂ, ਤੁਹਾਡਾ ਸਰਦਾ ਨਹੀਂ ਗਾ ਪਲਾਟ 'ਚ ਜਾਏ ਬਿਨਾਂ? ਵੀ ਜਵਾਕ ਤੁਹਾਡਾ ਮਹੀਨੇ ਦਾ ਨਹੀਂ ਹੋਇਆ, ਜਵਾਕ ਨੂੰ ਐਂ ਚੱਕ ਕੇ ਐਂ ਤੁਰੇ ਫਿਰਦੇ ਆ, ਕਦੇ ਕਿੱਧਰ ਤੁਰ ਗਏ ਤੇ ਕਦੇ ਕਿੱਧਰ ਤੁਰ ਗਏ। ਸਰਦਾ ਨਹੀਂ ਗਾ? ਘਰੇ ਬੈਠਾ ਨਹੀਂ ਜਾਂਦਾ ਟਿਕ ਕੇ? ਜਵਾਕ ਤੁਹਾਡਾ ਮਹੀਨੇ ਦਾ ਵੀ ਨਹੀਂ ਹੋਇਆ ਗਾ ਤੇ ਜਵਾਕ ਨੂੰ ਭੰਬਲ ਭੂਸੇ 'ਚ ਪਾ ਰੱਖਿਆ ਵੀ ਕਦੇ ਕਿੱਥੇ ਤੇ ਕਦੇ ਕਿੱਥੇ। ਜਵਾਕ ਜਿੱਥੇ ਹੁੰਦਾ ਉੱਥੇ ਮਸਾਂ ਐਡਜਸਟ ਕਰਦਾ ਗਾ। ਤੇ ਤੁਸੀਂ ਕਦੇ ਕਿੱਥੇ ਲੈ ਕੇ ਤੁਰ ਗਏ, ਕਦੇ ਕਿੱਥੇ ਲੈ ਕੇ ਤੁਰ ਗਏ। ਤੁਹਾਡੇ ਤੋਂ ਘਰੇ ਨਹੀਂ ਬੈਠੀਦਾ ਗਾ ਕਿ ਉੱਥੇ ਜਾ ਕੇ ਕੰਮ ਤੁਸੀਂ ਕਰਨਾ ਵਾ? ਜਿਹੜੀਆਂ ਨੀਆਂ ਪੱਟਣੀਆਂ ਉਹ ਤੁਸੀਂ ਪੱਟਣੀਆਂ ਜਾ ਕੇ, ਨੀਆਂ ਤੁਸੀਂ ਰੱਖਣੀਆਂ ਉੱਥੇ ਜਾ ਕੇ, ਚਿਣਾਈ ਸਾਰੀ ਤੁਸੀਂ ਕਰਨੀ ਹੈ। ਬੰਦੇ ਤਾਂ ਉੱਥੇ ਬਸ ਤੁਹਾਨੂੰ ਵੇਖਣ ਵਾਸਤੇ ਰੱਖਿਆ ਵੀ ਹਾਂ, ਆਹ ਜਿਹੜੀਆਂ ਸਾਡੀਆਂ ਜਨਾਨੀਆਂ ਇਹ ਕੰਮ ਕਰਨਗੀਆਂ, ਤੁਸੀਂ ਬਸ ਇਹਨਾਂ ਨੂੰ ਬੈਠ ਕੇ ਵੇਖਣਾ ਚੰਗੀ ਤਰ੍ਹਾਂ ਵੀ ਕੋਈ ਇਹੋ ਜਿਹਾ ਐਂਗਲ ਰਹਿ ਨਾ ਜਾਵੇ, ਕੋਈ ਇਹੋ ਜਿਹੀ ਜਗ੍ਹਾ ਰਹਿ ਨਾ ਜਾਵੇ ਜਿੱਥੋਂ ਵੇਖਣ ਵੱਲੋਂ ਤੁਸੀਂ ਰਹਿ ਜਾਓ। ਤੇ ਜਾਣਾ ਵੀ ਕਿੱਥੇ ਆ? ਪਲਾਟ ਦੇ ਵਿੱਚ। ਤੇ ਜਾਣਾ ਵੀ ਕਿਵੇਂ ਆ? ਚੰਗੀ ਤਰ੍ਹਾਂ ਮੇਕਅਪ ਸ਼ੇਕਅਪ ਕਰਕੇ ਤੇ ਪਲਾਟ 'ਚ ਜਾਣਾ ਤੁਸੀਂ। ਉੱਥੇ ਮਿੱਟੀ ਘੱਟਾ ਹੀ ਹੋਣਾ ਵਾ, ਕੋਈ ਪੱਥਰ ਨਹੀਂ ਲਵਾ ਕੇ ਰੱਖਿਆ ਵਾ ਤੁਹਾਡੇ ਵਾਸਤੇ ਵੀ ਹਾਂ ਇਹਨਾਂ ਨੇ ਆਉਣਾ ਅੱਜ ਤੇ ਪੱਥਰ ਲਵਾ ਦਈਏ ਉੱਥੇ, ਘਾਹ ਵਿਛਾ ਦਈਏ, ਚਾਦਰਾਂ ਉੱਥੇ ਥੱਲੇ ਵਿਛਾ ਦਈਏ।
ਚੱਲੀ ਮੇਕਅਪ ਕਰਕੇ, ਜਿਵੇਂ ਵਿਆਹ ਤੇ ਚੱਲੀ ਹੁੰਦੀ ਐ ਇਹ।
ਇਹ ਸਾਡੀ ਡਿਊਟੀ ਹੋ ਗਈ ਅੱਜ, ਸਾਨੂੰ ਡੇਲੀ ਆਇਆ ਪਿਆ ਕਰਨਾ ਸਾਨੂੰ ਆਪਣੇ ਪਲਾਟ ਦੇ ਵਿੱਚ ਡੇਲੀ ਡਿਊਟੀ ਭੁਗਤਣੀ ਪੈਣੀ ਆ। ਸੋ
ਨਹੀਂ, ਡੇਲੀ ਨੂੰ ਕੀ ਇਹੋ ਜਿਹਾ ਕੰਮ ਕਰਨਾ ਤੁਸੀਂ ਇੱਥੇ, ਕਿ ਜਿਹੜਾ ਇੱਥੇ ਘਾਹ ਉੱਗਦਾ ਉਹ ਪੱਟਿਆ ਕਰਨਾ ਤੁਸੀਂ ਆ ਕੇ, ਆਸੇ ਪਾਸੇ ਦੀ ਸਫਾਈ ਕਰਨੀ ਹੈ, ਨਰੇਗਾ ਵਾਲਾ ਕੰਮ ਚਲਾਉਣਾ ਤੁਸੀਂ, ਉਹ 'ਚ ਕੰਮ ਕਰਨ ਲੱਗਣਾ ਵੀ ਹਾਂ ਇੱਥੇ ਨਰੇਗਾ ਵਾਲਾ ਕੰਮ ਚੱਲਦਾ ਪਿਆ ਸੀ, ਆਸੇ ਪਾਸੇ ਇਹ ਕੰਮ ਕਰਾਂਗੇ, ਸਾਫ਼ ਸਫਾਈ ਕਰਾਂਗੇ, ਘਾਹ ਵਗੈਰਾ ਪੱਟਾਂਗੇ। ਫਿਰ ਮੇਰੇ ਕੋਲ ਸੁਣਦੀਆਂ ਇਹ ਹੋਰ ਹੀ ਕਢਾਉਂਦੀਆਂ ਸੀ ਮੂੰਹ 'ਚੋਂ ਵੀ ਸਰਦਾ ਨਹੀਂ ਤੁਹਾਡਾ। ਫਿਰ ਉਹੀ ਗੱਲ, ਘਰੇ ਬੈਠਾ ਨਹੀਂ ਜਾਂਦਾ ਟਿਕ ਕੇ, ਕਿ ਸਾਡੀ ਰੋਜ਼ ਦੀ ਡਿਊਟੀ ਹੋ ਗਈ ਆ। ਚੱਲ ਮੰਨਿਆ ਵੀ ਮਿਸਤਰੀ ਲੱਗੇ ਆ, ਦਿਹਾੜੀਏ ਲੱਗੇ ਆ, ਉਹਨਾਂ ਨੂੰ ਚਾਹ ਪਾਣੀ ਫੜਾਉਣਾ। ਚਾਹ ਪਾਣੀ ਤੁਸੀਂ ਘਰੇ ਬਣਾ ਦਿਓ, ਬਿਕਰਮ ਉੱਥੇ ਭਾਂਡੇ 'ਚ ਪਵਾ ਕੇ ਲੈ ਆਊਗਾ ਤੇ ਉਹਨਾਂ ਨੂੰ ਪਿਆ ਦੂਗਾ। ਜੇ ਇੱਥੇ ਨੇੜੇ ਕੋਈ ਦੁਕਾਨ ਹੈਗੀ ਹੈ ਤਾਂ ਉੱਥੋਂ ਲਿਆ ਕੇ ਪਿਆ ਦੂਗਾ। ਤੁਹਾਡਾ ਇੱਥੇ ਆਉਣਾ ਜ਼ਰੂਰੀ ਤਾਂ ਨਹੀਂ ਗਾ? ਨਿੱਕੇ ਜਵਾਕ ਨੂੰ ਲੈ ਕੇ ਸਰਦਾ ਨਹੀਂ ਗਾ ਮਿੱਟੀ ਘੱਟੇ 'ਚ ਲਿਆਂਦੇ ਬਿਨਾਂ? ਨਾ ਛੋਟੇ ਜਵਾਕ ਨੂੰ ਤਾਂ ਜਲਦੀ ਇਨਫੈਕਸ਼ਨ ਹੋ ਜਾਂਦੀ ਹੈ। ਗੰਦੀ ਜਗ੍ਹਾ ਤੋਂ ਦੂਰ ਰੱਖਣਾ ਚਾਹੀਦਾ। ਤੁਹਾਡਾ ਬੇਦਿਮਾਗ ਜਾਂ ਡੰਗਰੋ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ? ਤੁਸੀਂ ਵੱਡੇ ਸਿਆਣੇ ਬਣਦੇ ਆ। ਸਣਿਆ ਕਰਨ ਬਾਲਾ।
ਕਹਿੰਦਾ ਦਾਦੀ ਆਇਆ ਮੈਂ, ਦਾਦੀ ਆਇਆ ਮੈਂ ਸੌਦਾ ਲਾਉਣਾ।
ਉੱਚੇ ਮਾਰ ਕੇ ਕਹਿੰਦਾ।
ਮੰਮਾ।
ਇਹਦਾ ਓਏ।
ਓਏ।
ਸੱਟ ਦੇਖ ਹੱਥਾਂ ਦੀ ਕਿੰਨੀ ਆ ਨਾ।
ਪਿਓ ਵਰਗਾ ਹੱਥ ਭਾਰਾ।
ਇਹਦੇ ਹੱਥ ਬੜੇ ਭਾਰੇ ਆ।
ਉਹਦਾ ਇਹਦਾ ਵੀ ਲੱਗੂ ਨਾਲ ਹੀ।
ਮੈਂ ਪਾਪਾ ਕਾਕੇ ਦੇ ਨਾਲ ਭਾਰ ਪਾਉਂਦੀ ਉਹਦੇ।
ਉਹਦਾ ਲੱਗੂ ਇਹਦਾ ਵੀ।
ਛੱਡ ਪਰੇ ਕਾਕਾ, ਛੱਡ।
ਪ੍ਰੀਤੀ ਵੇਖੋ ਕੀ ਕਹਿੰਦੀ ਆ, ਪਿਓ ਵਰਗਾ ਹੱਥ ਭਾਰਾ। ਮੈਨੂੰ ਲੱਗਦਾ ਪਿਓ ਤਾਂ ਚੰਗੀਆਂ ਠੁਕੀਆਂ ਹੋਣਗੀਆਂ ਇਹਦੇ, ਤਾਂ ਕਰਕੇ ਪਤਾ ਵੀ ਹਾਂ ਪਿਓ ਦਾ ਹੱਥ ਭਾਰਾ। ਵੱਜੀਆਂ ਹੋਣਗੀਆਂ ਕੇਰਾਂ ਤਾਂ ਇਹਦੇ। ਚੰਗੀ ਤਰ੍ਹਾਂ ਪਤਾ ਇਹਨੂੰ ਵੀ ਇਹਦਾ ਹੱਥ ਭਾਰਾ ਕਿ ਨਹੀਂ ਭਾਰਾ ਗਾ। ਤੇ ਰਹੀ ਗੱਲ ਸੁੱਧ ਦੀ, ਜਿੱਦਣ ਤੁਹਾਡਾ ਸੋਧਾ ਲੱਗਣ ਤੇ ਆ ਗਿਆ ਨਾ, ਅੱਜ ਜਿੱਥੇ ਤੁਸੀਂ ਘਰ ਕਿਰਾਏ ਤੇ ਲਿਆ ਵਾ, ਉੱਥੇ ਜਿਹੜਾ ਗੋਦਾਮ ਆ, ਉੱਥੇ ਬੋਰੀਆਂ ਦੇ ਵਿੱਚ ਲੁਕਦੇ ਮਿਲੋਗੇ ਤੁਸੀਂ, ਵੱਡੇ ਸੋਧੇ ਵਾਲੇ ਇਹ।
ਤਮਾਮ ਸੋ ਸਾਨੂੰ ਆਪਣੇ ਪਲਾਟ ਚ ਆਣ ਕੇ ਵਧੀਆ ਲੱਗਦਾ, ਚਾਹੇ ਜਿੱਦਾਂ ਮਰਜ਼ੀ ਬੈਠੇ ਹੋਏ ਆ। ਇੱਥੇ ਹਵਾ ਬਹੁਤ ਸੋਹਣੀ ਲੱਗਣ ਡਈ ਆ, ਖੁੱਲਾ ਡੁੱਲਾ ਹਵਾ ਲੱਗਦੀ।
ਇੱਥੇ ਹਵਾ ਬਹੁਤ ਸੋਹਣੀ ਲੱਗਣ ਦਈ ਹੈ। ਇਹੀ ਹਵਾ ਨੇ ਜਦੋਂ ਬੱਚੇ ਨੂੰ ਇਨਫੈਕਟ ਕੀਤਾ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ। ਇਸੇ ਹਵਾ ਦੇ ਵਿੱਚ ਮਿੱਟੀ ਘੱਟਾ ਵਾ, ਕਿਉਂਕਿ ਪੱਟਾ ਪਟਾਈ ਹੋ ਰਹੀ ਹੈ ਇੱਥੇ, ਤੇ ਬੱਚੇ ਨੂੰ ਬਹੁਤ ਜਲਦੀ ਇਨਫੈਕਟ ਕਰੂਗਾ। ਤੁਹਾਡਾ ਇੰਨਾ ਤਾਂ ਦਿਮਾਗ ਕੰਮ ਕਰਦਾ ਨਹੀਂ, ਬਸ ਤੁਹਾਨੂੰ ਇੱਕ ਵਲੌਗ, ਤੁਹਾਡਾ ਇੱਕ ਕੰਟੈਂਟ ਚਾਹੀਦਾ ਤੁਹਾਨੂੰ ਵੀ ਉਹ ਮਿਲ ਜੇ, ਤੇ ਇੱਕ ਜਿਹੜਾ ਲੋਕਾਂ ਨੂੰ ਤੁਸੀਂ ਦਿਖਾਉਣਾ ਆਪਦਾ ਅੱਗਾ ਪਿੱਛੋਂ, ਉਹ ਕਿਵੇਂ ਦਿਖਾਓਗੀਆਂ ਫਿਰ? ਆਖੇ ਹਵਾ ਸੋਹਣੀ ਲੱਗਣ ਡਈ ਹੈ। ਤੇ ਕਿਰਨ ਬਾਲਾ ਵੇਖੋ ਵੀ ਪਹਿਲਾਂ ਜਿਹੜਾ ਮਨਵੀਰ ਸੀਗਾ ਉਹਨੂੰ ਵੀ ਕਿਰਨ ਬਾਲਾ ਨੇ ਸੰਭਾਲਿਆ, ਠੀਕ ਆ, ਤੇ ਹੁਣ ਨਿੱਕਾ ਜਵਾਕ ਆ, ਇਹਨੂੰ ਵੀ ਕਿਰਨ ਬਾਲਾ ਹੀ ਸੰਭਾਲਦੀ ਆ। ਪ੍ਰੀਤੀ ਤਾਂ ਹੱਥ ਨਹੀਂ ਲਾਉਂਦੀ ਜਵਾਕ ਨੂੰ ਨਾ, ਇਹਨੇ ਤਾਂ ਹੱਥ ਨਹੀਂ ਲਾਉਣਾ, ਕਿਰਨ ਬਾਲਾ ਨੇ ਕੰਮ ਕਰਨਾ ਸਾਰਾ। ਉਦੋਂ ਬਾਅਦ ਜਵਾਕ ਤੇ ਇਹਦੀ ਡਿਊਟੀ ਆ ਵੀ ਇਸਨੇ ਸੰਭਾਲਣਾ। ਵੀ ਆਪ ਕਿਵੇਂ ਸਜੇ ਸਵਰ ਕੇ ਆਈ ਹੈ, ਮੇਕਅਪ ਸ਼ੇਕਅਪ ਕਰਕੇ ਆਈ ਹੈ, ਤੇ ਕਿਰਨ ਬਾਲਾ ਮੈਨੂੰ ਲੱਗਦਾ ਦੋਵੇਂ ਭਾਂਡੇ ਧੋਂਦੀ ਧੋਂਦੀ ਇੱਧਰ ਨੂੰ ਤੁਰ ਪਈ ਵੀ ਚੱਲ ਹਾਂ ਜਵਾਕ ਨੂੰ ਮੈਂ ਚੱਕ ਕੇ ਲੈ ਕੇ ਆਨੀ। ਕੇਅਰ ਟੇਕਰ ਹੀ ਹੈ, ਵਾਕਈ ਕੇਅਰ ਟੇਕਰ ਹੈ।
ਗਾਇਸ, ਅਸੀਂ ਘੁੰਮਦੇ ਫਿਰਦੇ ਪਏ ਆ ਆਪਣੇ ਪਲਾਟ 'ਚ।
ਸਾਡਾ ਇੱਥੇ ਦਿਲ ਲੱਗ ਜਾਣਾ ਆਪਣਾ।
ਮਨਵੀਰ ਨੇ ਸਾਰੀ ਮੇਰੀ ਮਿੱਟੀ ਪਾਤੀ ਮੂੰਹ ਤੇ।
ਲੱਗਣਾ ਉਹਦਾ ਦਿਲ ਇੱਥੇ ਹੀ ਆਪਣਾ।
ਹੋਰ।
ਮਨਵੀਰ ਨੇ ਸਾਰੀ ਮਿੱਟੀ ਪਾਤੀ ਮੇਰੇ ਮੂੰਹ ਤੇ। ਤੇ ਮੈਡਮ ਦਾ ਵਿਚਾਰੀ ਦਾ ਮੇਕਅਪ, ਘੰਟਾ ਲਾ ਕੇ ਇਹਨੇ ਮੇਕਅਪ ਕੀਤਾ, ਵੇਖ ਲਓ। ਘੰਟਾ ਲਾ ਕੇ ਤੇ ਵਿਚਾਰੀ ਦਾ ਮੇਕਅਪ ਖਰਾਬ ਕਰਤਾ। ਨਾ ਪੁੱਤ ਮਨਵੀਰ, ਐਂ ਨਹੀਂ ਕਰਨਾ ਸੀਗਾ। ਮਿੱਟੀ ਇਹਦੇ ਮੂੰਹ ਤੇ ਨਹੀਂ, ਇਹਦੇ ਸਿਰ 'ਚ ਵੀ ਪਾਉਣੀ ਸੀਗੀ। ਆਖੇ ਮੇਰਾ ਮੇਕਅਪ ਖਰਾਬ ਕਰਤਾ, ਮੇਰੇ ਤੇ ਮਿੱਟੀ ਪਾਤੀ ਮੇਰੇ ਮੂੰਹ ਤੇ। ਅੱਗੇ ਬਾਹਲੀ ਸੋਹਣੀ ਆ।
ਮੈਂ ਮੁੱਕੀ ਮਾਰਨੀ ਹੁਣ ਤੇਰੇ।
ਆਏ ਹਾਏ,
ਚੱਲ ਤੈਨੂੰ ਦਵਾਂ ਕੱਢ ਕੇ।
ਗਰਮੀ ਬਹੁਤ ਆ।
ਕਾਕਾ ਕਿੱਥੇ ਆ? ਜੋ ਦੇਖ ਕੇ ਆ ਭਲਾ, ਜੋ ਦੇਖ ਕੇ ਆਈ।
ਬਾਅਦ ਚ
ਕਾਕੇ ਨੂੰ ਦੇਖ ਕੇ ਆਈ।
ਤੂੰ ਕਾਕੇ ਤੋਂ ਕੀ ਲੈਣਾ? ਕਾਕਾ ਸੰਭਾਲਣ ਨੂੰ ਤੇ ਵੱਡਾ ਮੁੰਡਾ ਸੰਭਾਲਣ ਨੂੰ ਹੈਗੀ ਤਾਂ ਹੈ ਥੋੜੀ ਕੇਅਰ ਟੇਕਰ ਕਰਨ ਬਾਲਾ। ਉਹ ਆਪੇ ਵੇਖ ਲੂਗੀ ਕਾਕਾ ਕਿੱਥੇ ਹੈ ਕਿੱਥੇ ਨਹੀਂ। ਤੂੰ ਬਸ ਆਪਦਾ ਵਲੌਗ ਬਣਾਉਣ 'ਚ ਧਿਆਨ ਦੇ, ਚੰਗੀ ਤਰ੍ਹਾਂ ਮੇਕਅਪ ਸ਼ੇਕਅਪ ਕਰਕੇ ਵਧੀਆ ਜੀ ਪੂਰੀ ਟਾਈਟ ਫਿੱਟ ਟੀ-ਸ਼ਰਟ ਪਾ ਕੇ ਬਿਨਾਂ ਚੁੰਨੀ ਤੋਂ ਵਲੌਗ ਬਣਾ ਤੇ ਲੋਕਾਂ ਨੂੰ ਦੇ ਕੰਟੈਂਟ, ਸੌਰੀ, ਕੰਟੈਂਟ ਬਣਾ ਤੇ ਲੋਕਾਂ ਨੂੰ ਦੇ ਨਜ਼ਾਰੇ। ਕਿਉਂਕਿ ਤੂੰ ਇਹੀ ਕੰਮ ਕਰ ਸਕਦੀ ਹੈ, ਤੂੰ ਜਵਾਕ ਨਹੀਂ ਸੰਭਾਲ ਸਕਦੀ ਗੀ।
ਲੱਗਾ ਸੀ।
ਅੱਛਾ।
ਟੈਂਚੀ ਨੂੰ ਫੜਾ ਗਿਆ ਬਾਥਰੂਮ ਦੇ ਵਿੱਚ ਵੀ ਪੇ ਆ ਗਿਆ ਵਾ ਉੱਤੇ। ਜਦੋਂ ਮੈਂ ਕਿਹਾ ਵੀ ਉਹ ਪੌੜੀਆਂ 'ਚ ਖੜਾ, ਉਹ ਡਰਿਆ ਨਹੀਂ ਇਹ। ਤੇ ਹੁਣ ਉੱਪਰ ਜਾ, ਉਹਨੂੰ ਫੜਾ ਕੇ ਉੱਥੇ ਆਇਆ ਅੰਦਰ।
ਅੱਛਾ।
ਹਾਂ।
ਆਹ ਦੇਖ ਲਓ ਨਿੱਕੇ ਜਿਹੇ ਜਵਾਕ ਨੂੰ, ਹਜੇ ਕਿੰਨੇ ਕੁ ਦਿਨਾਂ ਦਾ ਵਿਚਾਰਾ ਇਹ, ਮਹੀਨੇ ਦਾ ਨਹੀਂ ਹੋਇਆਗਾ, ਤੇ ਨਿੱਕੇ ਜਿਹੇ ਜਵਾਕ ਨੂੰ ਇਹਨਾਂ ਨੇ ਨਿੱਪਲ ਤੇ ਲਾ ਲਿਆ। ਚਲ ਉਹ ਤਾਂ ਮੰਨਿਆ ਵੀ ਮਾਂ ਦੇ ਦੁੱਧ ਨਹੀਂ ਆਉਂਦਾ ਗਾ, ਜਾਂ ਬੱਚੇ ਦੀ ਮਾਂ ਹੁਣ ਜਿਵੇਂ ਕਹਿ ਦਿੰਦੇ ਆ ਵੀ ਕੰਪਲੀਕੇਸ਼ਨਸ ਹੁੰਦੀਆਂ ਪ੍ਰੈਗਨੈਂਸੀ ਦੇ ਵਿੱਚ, ਹੈਂ, ਬੱਚੇ ਦੀ ਮਾਂ ਡਿਲੀਵਰੀ ਦੇ ਟਾਈਮ ਮਰ ਜਾਂਦੀ ਹੈ, ਬੱਚੇ ਨੂੰ ਛੱਡ ਜਾਂਦੀ ਹੈ, ਵੀ ਚੱਲ ਉਹਨੂੰ ਤਾਂ ਬੋਟਲ ਨਾਲ ਦੁੱਧ ਪਿਆਉਣਾ ਹੋਇਆ, ਠੀਕ ਆ, ਉਹਨੂੰ ਤਾਂ ਨਿੱਪਲ ਲਾਉਣੀ ਹੋਈ। ਪਰ ਜੇ ਚੰਗੀ ਭਲੀ ਮਾਂ ਹੈਗੀ ਆ, ਇਹਦੇ ਦੁੱਧ ਨਾ ਆਉਂਦਾ ਹੋਊਗਾ, ਜਿਹੜੇ ਹਿਸਾਬ ਨਾਲ ਖਾਂਦੀ ਪੀਂਦੀ ਹੋਊਗੀ, ਹੈਂ, ਦੁੱਧ ਨਾ ਆਉਂਦਾ ਹੋਊਗਾ ਤੇ ਜਵਾਕ ਨੂੰ ਦੁੱਧ ਵੀ ਨਹੀਂ ਪਿਆ ਸਕਦੀ ਕਿ ਇੱਕ ਵਲੌਗ ਬਣਾਉਣ ਦੇ ਵਿੱਚ, ਮੇਕਅਪ ਕਰਨ ਦੇ ਵਿੱਚ ਇੰਨਾ ਬਿਜ਼ੀ ਰਹਿੰਦੀ ਹੈ ਇਹ ਵੀ ਇਹਨੂੰ ਫੀਡ ਕਰਵਾਉਣਾ ਵੀ ਔਖਾ ਹੋ ਗਿਆ, ਵੀ ਇਹਦੇ ਦੁੱਧ ਨਹੀਂ ਆਉਂਦਾ ਹੈਗਾ। ਚੱਲ ਮੰਨਿਆ ਜੇ ਜਵਾਕ ਹੁੰਦਾ ਨਾ, ਥੋੜ੍ਹੇ ਥੋੜ੍ਹੇ ਦਿਨ ਦੁੱਧ ਨਹੀਂ ਆਉਂਦਾ ਗਾ, ਥੋੜ੍ਹਾ ਥੋੜ੍ਹਾ ਆਉਂਦਾ, ਘੱਟ ਆਉਂਦਾ ਦੁੱਧ, ਪਰ ਇਹ ਤਾਂ ਨਹੀਂ ਗਾ ਵੀ ਇਹਦੇ ਜਮਾਂ ਹੀ ਨਾ ਦੁੱਧ ਆਉਂਦਾ ਹੋਊਗਾ, ਵੀ ਬੱਚੇ ਨੂੰ ਨਿੱਪਲ ਦੇ ਨਾਲ ਪਿਆਈ ਜਾਂਦੇ ਆ ਦੁੱਧ। ਇਹ ਅਕਲ ਦੇ ਘਾਟੇ ਇਹਨਾਂ ਨੂੰ ਵੀ ਬੱਚਿਆਂ ਨੂੰ ਤੁਸੀਂ ਫੀਡ ਕਰਵਾ ਲਓ, ਸਗੋਂ 6 ਮਹੀਨੇ ਤੱਕ ਤਾਂ ਬੱਚਿਆਂ ਨੂੰ ਮਾਂ ਦਾ ਦੁੱਧ ਪਿਆਉਣਾ ਚਾਹੀਦਾ ਵਾ। ਆਹ ਨਿੱਪਲਾਂ ਕਿੰਨੀਆਂ ਕੁ ਚੰਗੀਆਂ ਪਲਾਸਟਿਕ ਦੀਆਂ ਜਿਹੜੀਆਂ ਤੁਸੀਂ ਚੱਕੀ ਫਿਰਦੇ ਆ, ਕਿੰਨੀਆਂ ਕੁ ਚੰਗੀਆਂ ਇਹ? 3600 ਕੀਟਾਣੂ ਆ, ਭਲਾ ਜਿੰਨਾ ਮਰਜ਼ੀ ਪਾਣੀ ਦੇ ਵਿੱਚ ਇਹਨਾਂ ਨੂੰ ਵਾਲ ਲਓ। ਮਾਂ ਦਾ ਦੁੱਧ ਐਵੇਂ ਨਹੀਂ ਕਹਿ ਦਿੰਦੇ 6 ਮਹੀਨੇ ਤੱਕ ਬੱਚੇ ਨੂੰ ਪਿਆਓ, ਬਹੁਤ ਚੰਗਾ ਲਾਭਕਾਰੀ ਹੁੰਦਾ ਮਾਂ ਦਾ ਦੁੱਧ, ਪਰ ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਆਪਦੇ ਬਸ ਚਾਰ ਵਿਊ ਦਾ ਪਤਾ ਵੀ ਕਿਵੇਂ ਚਾਰ ਵਿਊ ਲਿਆਉਣੇ ਆ ਤੇ ਪੈਸੇ ਖੱਟਣੇ ਆ, ਅਸੀਂ ਕਮਾਉਣੇ ਆ। ਇਸੇ ਚੀਜ਼ ਦਾ ਪਤਾ ਇਹਨਾਂ ਨੂੰ, ਹੋਰ ਕਾਸੇ ਚੀਜ਼ ਦਾ ਨਹੀਂ ਪਤਾ ਵੀ ਜਵਾਕ ਕਿਵੇਂ ਪਾਲਣੇ ਆ, ਕਿਵੇਂ ਨਹੀਂ ਪਾਲਣੇ। ਇੱਕ ਜੰਮਣ ਦਾ ਪਤਾ ਇਹਨਾਂ ਨੂੰ ਬਸ।
ਹਾਂਜੀ।
ਤੜਕਾ ਲਾਤਾ ਤੇ ਮੈਂ ਕਿਹਾ ਰੋਟੀ ਬਣਾ ਲਾਂ।
ਹੈਂ?
ਦੁੱਧ ਉਬਾਲਣਾ ਹਜੇ।
ਦੁੱਧ ਉਬਾਲਣਾ?
ਆਹੋ, ਜੇ ਰੋਟੀ ਪਕਾਉਣੀ ਆ।
ਗਰਮੀ ਤੈਨੂੰ ਨਹੀਂ ਲੱਗਦੀ?
ਗਰਮੀ ਤਾਂ ਆਈ ਗਰਮੀ।
ਕਿਰਨ ਬਾਲਾ ਨੇ ਹਜੇ ਦੁੱਧ ਉਬਾਲਣਾ, ਸਬਜ਼ੀ ਖਣੀਆਂ ਨੇ ਬਣਾ ਲਈ ਹੈ ਕਿ ਤੜਕਾ, ਕੀ ਕਹਿੰਦੇ ਨੇ, ਤੜਕਾ ਲਾਉਣਾ ਵਾ, ਤੇ ਰੋਟੀਆਂ ਵੀ ਪਕਾਉਣੀਆਂ ਹਜੇ, ਹਨਾ। ਤੇ ਵੇਖ ਲਓ, ਸਾਰਾ ਦਿਨ ਪ੍ਰੀਤੀ ਨੇ ਨਾ ਮੁੰਡੇ ਨੂੰ ਹੱਥ ਨਹੀਂ ਲਾਇਆ ਜਮਾਂ ਵੀ ਹੱਥ। ਉੱਥੇ ਪਲਾਟ ਦੇ ਵਿੱਚ ਵੀ ਨਾ ਕਿਰਨ ਬਾਲਾ ਹੀ ਚੱਕੀ ਫਿਰੀ ਮੁੰਡੇ ਨੂੰ, ਇਹਨੇ ਜਮਾਂ ਹੱਥ ਨਹੀਂ ਲਾਇਆ। ਤੇ ਹੁਣ ਜਦੋਂ ਟਾਈਮ ਹੋ ਗਿਆ ਕੰਮ ਕਰਨ ਦਾ ਵੀ ਹਾਂ ਕੰਮ ਕਰਨਾ, ਉਹਦੇ ਮੁੰਡੇ ਨੂੰ ਚੱਕ ਕੇ ਬੁੱਕਲ ਦੇ ਵਿੱਚ ਲੈ ਕੇ ਬਹਿ ਗਈ। ਵੇਖ ਲਓ ਕਿੱਡੀ ਚੰਟ ਆ, ਚਲਾਕ ਆ, ਵੀ ਹੁਣ ਮੈਨੂੰ ਕੰਮ ਨਾ ਕਰਨਾ ਪਊਗਾ। ਜਵਾਕ ਨੂੰ ਬੁੱਕਲ ਦੇ ਵਿੱਚ ਲੈ ਕੇ ਬਹਿ ਗਈ। ਨਾ ਵੀ ਹੁਣ ਤੂੰ ਕੰਮ ਕਰਨ ਤੋਂ ਕਾਹਤੋਂ ਕਤਰਾਉਂਦੀ ਆ? ਜੇ ਤੂੰ ਤੋਰਾ ਫੇਰਾ ਕਰ ਸਕਦੀ ਆ, ਮੇਕਅਪ ਸ਼ੇਕਅਪ ਕਰ ਸਕਦੀ ਆ, ਬੱਚੇ ਨੂੰ ਉੱਥੇ ਲਿਜਾ ਸਕਦੀ ਆ ਜਿੱਥੇ ਨਹੀਂ ਲਿਜਾਣਾ ਡਸਟ ਵਾਲੇ ਏਰੀਏ ਦੇ ਵਿੱਚ, ਤੇ ਤੈਨੂੰ ਕੰਮ ਕਰਨ ਲੱਗੇ ਨੂੰ ਹੁਣ ਕੀ ਮੌਤ ਪੈਂਦੀ ਹੈਗੀ? ਹੁਣ ਤੈਨੂੰ ਚੇਤੇ ਆ ਗਿਆ ਵੀ ਹਾਂ ਤੂੰ ਹੁਣੇ ਹੁਣੇ ਜਵਾਕ ਜੰਮਿਆ ਸੀ ਥੋੜ੍ਹੇ ਦਿਨ ਪਹਿਲਾਂ।
बात तो सही है।
ਸੋ ਨਾ ਇੱਕ ਗੱਲ ਕਰਨੀ ਅੱਜ, ਹਮੇਸ਼ਾ ਬਚ ਕੇ ਰਹੋ, ਸਹੀ ਨਹੀਂ ਮਹਾਵੀਰ? ਨਜ਼ਰ ਬੱਟੂਆਂ ਤੋਂ ਬਚ ਕੇ ਰਹੋ, ਜਿਹੜੇ ਨਜ਼ਰ ਲਾਉਂਦੇ ਆ। ਨਜ਼ਰ ਬੱਟੂ ਲਾਓ, ਨਜ਼ਰ ਵਾਲਿਆਂ ਤੋਂ ਬਚ ਕੇ ਰਹੋ। ਨਜ਼ਰ is real. ਅੱਜ ਸਾਨੂੰ ਪਤਾ ਲੱਗਾ ਨਜ਼ਰ ਬਹੁਤ ਗੰਦੀ ਆ। ਅੱਜ ਸਾਡੇ ਕੰਮ 'ਚ ਕੋਈ ਰੁਕਾਵਟ ਆਈ ਆ, ਸੋ ਨਜ਼ਰ ਵਾਲਿਆਂ ਤੋਂ ਬਚ ਕੇ ਰਹੋ, ਹਨਾ ਮਹਾਵੀਰ?
ਜਿਹੜਾ ਬੰਦਾ ਸਾਰੀ ਦੁਨੀਆ ਨੂੰ ਨਜ਼ਰ ਲਾਉਂਦਾ ਫਿਰਦਾ, ਆਪਦੀਆਂ ਬਿੱਲੀਆਂ ਹੀ ਅੱਖਾਂ ਨਾਲ ਝਾਕੂਗਾ ਤੇ ਨਾਲ ਦੀ ਨਾਲ ਬੰਦੇ ਨੂੰ ਨਜ਼ਰ ਲੱਗ ਜਾਂਦੀ ਹੈ। ਭਲਾਈ ਕਿਸੇ ਉਹ ਚੀਜ਼ ਤੇ ਝਾਕ ਲਵੇ ਜਿਹਦੇ ਵਿੱਚ ਜਾਨ ਹੈ ਨਹੀਂ, ਉਹਨੂੰ ਵੀ ਨਜ਼ਰ ਲੱਗ ਜਾਂਦੀ ਹੈ। ਤੇ ਇਹ ਕਹਿੰਦਾ ਵੀ ਸਾਨੂੰ ਨਜ਼ਰ ਲੱਗ ਗਈ, ਵੀ ਸਾਡਾ ਕੰਮ ਰੁਕ ਗਿਆ। ਨਾ ਕਿਹੜੀ ਨਜ਼ਰ ਕਰਕੇ ਤੇਰਾ ਕੰਮ ਰੁਕ ਗਿਆ? ਥੰਬਨੇਲ ਤੇ ਤੂੰ ਕੀ ਲਿਖਿਆ ਤੇ ਬੋਲੀ ਵਿੱਚ ਵਲੌਗ ਦੇ ਕੀ ਜਾਨਾ ਕਿ ਸਾਨੂੰ ਲੱਗ ਗਈ ਨਜ਼ਰ ਤੇ ਨਜ਼ਰ ਕਰਕੇ ਸਾਡਾ ਕੰਮ ਰੁਕ ਗਿਆ। ਨਜ਼ਰ is real. ਵੱਡਾ ਨਜ਼ਰ is real ਵਾਲਾ ਆ ਗਿਆ ਇਹ। ਥੰਬਨੇਲ ਤੇ ਕੀ ਲਿਖਿਆ ਤੂੰ? ਆਖੇ ਅੱਜ ਕੰਮ ਰੋਕਣਾ ਪਿਆ ਨਕਸ਼ੇ ਕਰਕੇ, ਤੇ ਵਲੌਗ ਦੇ ਵਿੱਚ ਕੀ ਬੋਲੀ ਜਾਂਦਾ ਵੀ ਨਜ਼ਰ ਲੱਗ ਗਈ ਤਾਂ ਕਰਕੇ ਕੰਮ ਰੋਕਣਾ ਪਿਆ ਸਾਨੂੰ। ਰੋਕਣਾ ਨਹੀਂ ਪਿਆ, ਰੁਕਾਵਟ ਬਣ ਗਈ ਕੰਮ ਦੇ ਵਿੱਚ। ਹੈਂ, ਆਰਕੀਟੈਕਟ ਨੇ ਨਕਸ਼ਾ ਤੈਨੂੰ ਬਣਾ ਕੇ ਨਹੀਂ ਦਿੱਤਾ, ਨਕਸ਼ਾ ਬਣਾਉਣ 'ਚ ਉਹ ਲੇਟ ਹੋ ਗਿਆ, ਤੂੰ ਕਹਿੰਦਾ ਨਜ਼ਰ ਲੱਗ ਗਈ। ਕੋਈ ਤੁੱਕ ਬਣੀ ਹੈ, ਕੋਈ ਮਿਲਦੀ ਜੁਲਦੀ ਹੈਗੀ ਇਹ ਗੱਲ ਵੀ ਨਜ਼ਰ ਲੱਗ ਗਈ ਤਾਂ ਕਰਕੇ ਸਾਡਾ ਨਕਸ਼ਾ ਨਹੀਂ ਬਣਿਆ ਗਾ? ਭਾਈ ਨਕਸ਼ੇ ਵਾਲੇ ਨੇ ਵੀ ਦਿਮਾਗ ਲਾਉਣਾ, ਉਹਦਾ ਟਾਈਮ ਲੱਗਦਾ। ਨਕਸ਼ਾ ਕਿਵੇਂ ਐਵੇਂ ਚੁਟਕੀ ਦੇ ਵਿੱਚ ਨਹੀਂ ਬਣ ਜਾਂਦਾ ਗਾ ਵੀ ਤੂੰ ਕਹਿ ਤਾ ਤੇ ਨਾਲ ਦੀ ਨਾਲ ਨਕਸ਼ੇ ਦਾ ਪ੍ਰਿੰਟ ਆਊਟ ਕੱਢ ਕੇ ਦੇ ਤਾ ਤੈਨੂੰ। ਨਕਸ਼ਾ ਬਣਾਉਣ ਤੇ ਟਾਈਮ ਲੱਗਦਾ ਵਾ। ਆਖੇ ਨਜ਼ਰ ਕਰਕੇ ਸਾਡੇ ਕੰਮ ਦੇ ਵਿੱਚ ਆ ਗਈ ਰੁਕਾਵਟ, ਨਜ਼ਰ is real. ਦੋ ਇੰਗਲਿਸ਼ ਦੇ ਵਰਡ ਕੀ ਆ ਗਏ, ਉਹੀ ਬੋਲੀ ਜਾਣਗੇ ਇਹ।
ਨਜ਼ਰ is real. ਸੋ ਬਾਕੀ ਸਕੂਲੇ ਚੱਲ, ਬੇਬੀ ਵਲੋਗ ਲਾਈ ਆ। ਸੋ ਗਾਇਸ, ਸੋ ਆਪਾਂ ਕਰਦੇ ਆਂ ਵਲੋਗ।
ਆਹ ਦੇਖ ਲਓ, ਇਹਨਾਂ ਨੂੰ ਦੇਖ ਦੇਖ ਕੇ ਨਾ ਜਵਾਕ ਵੀ ਵਲੌਗ ਬਣਾਉਣਾ ਸਿੱਖ ਗਿਆ ਵੀ ਕਿਵੇਂ ਉਹ ਫੋਨ ਫੜ ਕੇ ਬੋਲੀ ਜਾਂਦਾ ਵੀ ਹਾਂ। ਉਹ ਗੱਲ ਵੱਖਰੀ ਹੈ, ਜਵਾਕ ਨੂੰ ਬੋਲਣਾ ਨਹੀਂ ਆਉਂਦਾ ਇਹ ਚੱਜ ਨਾਲ ਵੀ ਹਾਂ ਨਜ਼ਰ ਵੱਟੂ ਲਾਓ, ਨਜ਼ਰ is real, ਜਵਾਕ ਵੀ ਬੋਲੀ ਜਾਂਦਾ ਹੈਗਾ। ਤੇ ਕੀ ਕਹਿੰਦਾ ਇਹ, ਸਕੂਲ ਜਾ ਤੂੰ ਸਕੂਲ। ਜੇ ਸਕੂਲ ਤੁਸੀਂ ਭੇਜਣਾ ਹੁੰਦਾ ਤਾਂ ਕਦੋਂ ਦਾ ਭੇਜ ਦਿੰਦੇ ਇਹਨੂੰ।
ਆਖੇ ਜਾ ਸਕੂਲ। ਤੁਹਾਡੇ ਲੱਛਣ ਹੈਗੇ ਸਕੂਲ ਭੇਜਣ ਵਾਲੇ ਜਵਾਕ ਨੂੰ? ਐਡਮਿਸ਼ਨ ਕਰਾ ਕੇ ਛੱਡੀ ਫਿਰਦੇ ਆ। ਤੁਸੀਂ ਕਹਿੰਦੇ ਵੀ ਹਾਂ ਬਿਕਰਮ ਲੇਟ ਉੱਠਦਾ ਹੈ ਉਹਦੇ ਕਰਕੇ, ਇਹ ਨਹੀਂ ਗਾ ਵੀ ਪ੍ਰੀਤੀ ਲੇਟ ਉੱਠਦੀ ਆ। ਸਾਰੀ ਸਾਰੀ ਰਾਤ ਟਿਕਟੋਕ ਤੇ ਭੈਣ ਜੀ ਕਦੇ ਕਿਹਦੇ ਨਾਲ ਤੇ ਕਦੇ ਕਿਹਦੇ ਨਾਲ ਲਾਈਵ ਆਉਂਦੀ, ਉੱਥੇ ਕਹਿ ਦਿੰਦੀ ਆ ਇੱਕ ਫੁੱਲ ਸੈਂਡ ਕਰ ਦਿਓ, ਇੱਕ ਫਲਾਰ ਦੇ ਦਿਓ ਮੈਨੂੰ, ਇੱਕ ਫਲਾਰ ਹੈ, ਇੱਕ ਗੁਲਾਬ ਦੇ ਦਿਓ ਮੈਨੂੰ, ਐਂ ਕਰਦੀ ਰਹਿੰਦੀ ਉੱਥੇ। ਤੇ ਜਵਾਕ ਤੁਹਾਡੇ ਤੋਂ ਸਕੂਲ ਨਹੀਂ ਭੇਜਿਆ ਜਾਂਦਾ। ਇੱਥੇ ਤੱਕ ਹਜੇ ਤੱਕ ਨਾ ਤੁਹਾਡੇ ਕੋਲੋਂ ਜਵਾਕ ਦੀ ਯੂਨੀਫਾਰਮ ਨਹੀਂ ਲਈ ਗਈ ਗੀ ਵੀ ਯੂਨੀਫਾਰਮ ਲੈ ਲਓ ਤੁਸੀਂ ਜਵਾਕ ਦੀ। ਸੈਕਿੰਡ ਸਮੈਸਟਰ ਸ਼ੁਰੂ ਹੋ ਚੁੱਕਿਆ ਬੱਚਿਆਂ ਦਾ, ਇੱਕ ਦਿਨ ਵੀ ਤੁਸੀਂ ਜਵਾਕ ਨੂੰ ਸਕੂਲ ਭੇਜਿਆ ਹੋਵੇ? ਤੁਹਾਡੇ ਲੱਛਣ ਹੈ ਹੀ ਨਹੀਂਗੇ ਵੀ ਤੁਸੀਂ ਜਵਾਕ ਨੂੰ ਸਕੂਲ ਭੇਜ ਦਿਓ। ਤੁਸੀਂ ਤਾਂ ਜਵਾਕ ਨੂੰ ਬਸ ਵਲੋਗਿੰਗ ਹੀ ਸਿਖਾਓਗੇ, ਜਵਾਕ ਨੂੰ ਪੜ੍ਹਾ ਲਿਖਾ ਨਹੀਂ ਸਕਦੇਗੇ ਤੁਸੀਂ, ਨਾ ਤੁਹਾਡੇ ਲੱਛਣ ਆ। ਨਹੀਂ ਤਾਂ ਮਾਂ ਪਿਓ ਨੂੰ ਹੁੰਦਾ ਅਸੀਂ ਭਲਾਂ ਦੀ 10 ਪੜ੍ਹੇ, 12 ਪੜ੍ਹੇ, ਭਲਾਂ ਦੀ ਜਮਾਂ ਅਨਪੜ੍ਹ, ਪਰ ਸਾਡਾ ਜਵਾਕ ਤਾਂ ਪੜ੍ਹੇ। ਜਵਾਕ ਦੀ ਕਦੇ ਛੁੱਟੀ ਨਹੀਂ ਮਰਵਾਉਂਦੇ ਸਕੂਲੋਂ, ਤੇ ਇਹ ਵੇਖ ਲਓ ਐਡਮਿਸ਼ਨ ਕਰਵਾ ਕੇ ਬਿਠਾਈ ਫਿਰਦੇ ਆ ਵੀ ਕੋਈ ਨਾ ਪੜ੍ਹ ਜੂਗਾ, ਜੇ ਨਾ ਵੀ ਪੜ੍ਹਿਆ ਤਾਂ ਕੋਈ ਚੱਕਰ ਨਹੀਂ, ਵਲੋਗਿੰਗ ਤਾਂ ਸਿੱਖ ਹੀ ਜਾਊਗਾ ਆਪਦੇ ਪਿਓ ਕੋਲੋਂ, ਇਹ ਤਾਂ ਸਿੱਖ ਹੀ ਜਾਊਗਾ ਵੀ ਕਿਵੇਂ ਆਪਦੀ ਮਾਂ ਦਾ, ਆਪਦੀ ਜਨਾਨੀ ਦਾ ਅੱਗਾ ਪਿੱਛਾ ਦਿਖਾ ਕੇ ਪੈਸੇ ਕਮਾਉਣੇ, ਆਪ ਘਰੇ ਵਿਹਲਾ ਪਿਆ ਰਵੇ ਮੰਜੇ 'ਤੇ, ਤੇ ਕਿਵੇਂ ਮੂੰਹ ਬੋਲੀਆਂ ਭੈਣਾਂ ਬਣਾ ਕੇ ਉਹਨਾਂ ਨੂੰ ਠੱਗਣਾ ਵਾ, ਕਿਸੇ ਦੀ ਬਿਮਾਰੀ ਦਾ ਬਹਾਨਾ ਲਾ ਕੇ ਆਪਦਾ ਸਕੈਨਰ ਲਾ ਕੇ ਲੋਕਾਂ ਤੋਂ ਪੈਸੇ ਖਾਣੇ ਆ। ਇਹ ਕੁਛ ਤਾਂ ਸਿੱਖ ਹੀ ਜਾਊਗਾ ਜਵਾਕ ਆਪਦੇ ਪਿਓ ਤੋਂ, ਪੜ੍ਹਾਈ ਨਾ ਸਿੱਖੂਗਾ ਤਾਂ, ਪੜ੍ਹਨਾ ਲਿਖਣਾ ਨਾ ਸਿੱਖੂਗਾ ਤਾਂ ਫੇਰ ਕੀ ਹੋ ਜਾਊਗਾ? ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।